Peera Fakira Di Nagri channel ਤੇ ਅੱਜ ਮਾਤਾ ਸ਼ਾਮ ਕੌਰ ਮੋਹਣੀ ਜੀ ਦਾ ਸਿੱਧੀ ਮੰਤਰ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦਾ ਜਾਪ ਤੁਹਾਨੂੰ ਇਕਤਾਲੀ ਦਿਨ ਕਰਨਾ ਪਵੇਗਾ, ਜਿਹਦੇ ਨਾਲ ਜਿਸ ਸਿੱਧੀ ਦੇ ਨਾਲ ਤੁਸੀਂ ਕਿਸੇ ਨੂੰ ਵੀ ਆਪਣੇ ਮੋਹ ਦੇ ਵਿੱਚ ਮੋਹ ਸਕਦੇ ਆ, ਕਿਸੇ ਨੂੰ ਵੀ ਆਪਣੇ ਵੱਸ ਦੇ ਵਿੱਚ ਵੱਸ ਕਰ ਸਕਦੇ ਆ। ਇਹ ਮੰਤਰ ਜੋ ਕਿ ਹਨੂੰਮਾਨ ਜੀ ਅਤੇ ਭੈਰੋਂ ਬਾਬਾ ਜੀ ਦੀ ਕਿਰਪਾ ਦੇ ਨਾਲ ਸਿੱਧ ਹੋਵੇਗਾ, ਨਾਲ ਉਹਨਾਂ ਦਾ ਵੀ ਆਸ਼ੀਰਵਾਦ ਜ਼ਰੂਰ ਹੋਵੇਗਾ। ਸੋ ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਇਕਤਾਲੀ ਦਿਨ ਰੋਜ਼ਾਨਾ ਇੱਕ ਸੌ ਅੱਠ ਮਣਕੇ ਦੀ ਮਾਲਾ ਤੇ ਤਿੰਨ ਮਾਲਾ ਦਾ ਜਾਪ ਕਰਨਾ ਹੋਵੇਗਾ। ਮਾਲਾ ਲਾਲ ਰੰਗ ਦੀ ਹੋਣੀ ਚਾਹੀਦੀ ਹੈ। ਕਿਸੇ ਵੀ ਨਚੰਦੇ ਜਿਸ ਵੇਲੇ ਚੰਦ ਚੜ੍ਹਿਆ ਹੋਵੇ ਉਸ ਮੰਗਲਵਾਰ ਨੂੰ ਕਰਨੀ ਆ ਸ਼ੁਰੂ। ਆਸਣ ਤੁਹਾਡਾ ਲਾਲ ਹੋਣਾ ਚਾਹੀਦਾ, ਵਸਤਰ ਤੁਹਾਡੇ ਲਾਲ ਹੋਣੇ ਚਾਹੀਦੇ ਆ, ਔਰ ਕੋਲ ਫੁੱਲ ਰੋਜ਼ਾਨਾ ਰੋਜ਼ ਰੱਖਣੇ ਆ। ਰੋਜ਼ਾਨਾ ਫੁੱਲ ਬਦਲੀ ਜਾਣੇ ਆ, ਰੱਖੀ ਜਾਣੇ ਆ, ਸੈਂਟ ਛਿੜਕ ਕੇ ਜਾਂ ਇਤਰ ਛਿੜਕ ਕੇ ਇਸੇ ਤਰ੍ਹਾਂ ਖੁਸ਼ਬੂਦਾਰ ਕਮਰੇ ਦੇ ਵਿੱਚ ਬੈਠ ਕੇ ਤੁਸਾਂ ਨੇ ਇਹਦਾ ਜਾਪ ਕਰਨਾ ਹੈ। ਚਾਲੀ ਦਿਨ ਇਸੇ ਤਰ੍ਹਾਂ ਤੁਸੀਂ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਰੋਜ਼ ਦੀਆਂ ਤਿੰਨ ਤਿੰਨ ਮਾਲਾ ਦਾ ਜਾਪ ਕਰਦੇ ਰਹਿਣਾ ਹੈ। ਲਗਾਤਾਰ ਚਾਲੀ ਦਿਨ ਫੁੱਲ ਰੋਜ਼ਾਨਾ ਰੱਖਦੇ ਰਹਿਣਾ। ਅੱਜ ਦੇ ਫੁੱਲ ਦੂਏ ਦਿਨ ਚੱਕ ਕੇ ਸਾਈਡ ਤੇ ਰੱਖੀ ਜਾਣੇ ਆ। ਇਸੇ ਤਰ੍ਹਾਂ ਜਾਪ ਕਰਦੇ ਕਰਦੇ ਨੂੰ ਜਿਸ ਵੇਲੇ ਚਾਲੀ ਦਿਨ ਹੋ ਜਾਣ, ਇਕਤਾਲੀਵੇਂ ਦਿਨ ਜਿਹੜਾ ਸਮਾਨ ਲੱਗੇਗਾ ਉਹ ਇਸ ਤਰ੍ਹਾਂ ਹੈ। ਸੱਤ ਤਰ੍ਹਾਂ ਦੀ ਮਠਿਆਈ ਲੈਣੀ ਆ ਆਖਰੀ ਦਿਨ, ਦੋ ਸੁਪਾਰੀਆਂ ਲੈਣੀਆਂ, ਦੋ ਲੌਂਗ ਲੈਣੇ ਆ, ਦੋ ਇਲਾਇਚੀਆਂ ਲੈਣੀਆਂ, ਦੋ ਲੱਡੂ ਲੈਣੇ ਆ, ਦੋ ਪਾਨ ਦੇ ਪੱਤੇ ਲੈਣੇ ਆ, ਦੋ ਪਿੱਪਲ ਦੇ ਪੱਤੇ ਲੈਣੇ ਆ, ਦੋ ਖੋਏ ਦੇ ਪੇੜੇ ਲੈਣੇ ਆ ਅਤੇ ਸੋਲਾਂ ਤਰ੍ਹਾਂ ਦਾ ਸ਼ਿੰਗਾਰ ਲੈਣਾ ਹੈ। ਇੱਕ ਨਾਰੀਅਲ ਲੈਣਾ ਹੈ। ਇਕਤਾਲੀਵੇਂ ਦਿਨ ਜਾਪ ਕਰਕੇ ਇਹ ਜੋ ਸਾਰਾ ਸਮਾਨ, ਸਾਰੀ ਸਮੱਗਰੀ ਹੈ, ਕਿਸੇ ਉਜਾੜ ਦੇ ਵਿੱਚ, ਕਿਸੇ ਜੰਗਲ ਦੇ ਵਿੱਚ, ਜਿੱਥੇ ਕੋਈ ਬਹੁਤ ਪੁਰਾਣਾ ਵੱਡਾ ਪਿੱਪਲ ਹੋਵੇ, ਔਰ ਉਸ ਪਿੱਪਲ ਦੇ ਥੱਲੇ ਇਹ ਸਾਰਾ ਸਮਾਨ ਰੱਖਣਾ ਹੈ। ਤੇ ਨਾਲ ਦੀ ਨਾਲ ਉਸ ਜਗ੍ਹਾ ਤੇ ਵੀ ਪਹਿਲਾਂ ਸੈਂਟ ਛਿੜਕ ਸਕਦੇ ਹਾਂ, ਇਤਰ ਛਿੜਕ ਸਕਦੇ ਹਾਂ, ਫੁੱਲ ਰੱਖ ਸਕਦੇ ਹਾਂ, ਕਿਉਂਕਿ ਉਸ ਜਗ੍ਹਾ ਤੇ ਵੀ ਸਫਾਈ ਹੋਣੀ ਬਹੁਤ ਜ਼ਰੂਰੀ ਹੈ। ਸਾਫ ਸੁਥਰੀ ਜਗ੍ਹਾ ਹੋਣੀ ਚਾਹੀਦੀ ਹੈ। ਉਸ ਜਗ੍ਹਾ ਤੇ ਇਹ ਸਾਰਾ ਸਮਾਨ ਤੁਸਾਂ ਨੇ ਰੱਖਣਾ ਹੈ। ਸਾਰਾ ਸਮਾਨ ਰੱਖ ਕੇ ਮਾਤਾ ਸ਼ਾਮ ਕੌਰ ਮੋਹਣੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਹੈ ਕਿ ਮੇਰੇ ਤੇ ਤੁਸੀਂ ਕਿਰਪਾ ਕੀਤੀ ਹੈ, ਇਕਤਾਲੀ ਦਿਨ ਦਾ ਜਾਪ ਤੁਸਾਂ ਨੇ ਕਰਾਤਾ। ਮੈਂ ਜਿਸ ਵੀ ਮਨੋਕਾਮਨਾ ਦੇ ਲਈ ਇਹ ਤੁਹਾਡੀ ਸਿੱਧੀ ਕੀਤੀ ਹੈ, ਤੁਸੀਂ ਮੇਰੀ ਹਰ ਮਨੋਕਾਮਨਾ ਪੂਰਨ ਕਰਨੀ ਹੈ, ਮੇਰੇ ਤੇ ਮਿਹਰ ਭਰਿਆ ਹੱਥ ਰੱਖਣਾ ਹੈ। ਸੋ ਦੋਸਤੋ, ਇਸੇ ਤਰ੍ਹਾਂ ਪਾਠ ਕਰਦੇ ਕਰਦਿਆਂ ਤੁਹਾਨੂੰ ਮਾਤਾ ਮੋਹਣੀ ਦੇ ਦਰਸ਼ਨ ਵੀ ਹੋਣਗੇ ਔਰ ਜਿਸ ਤਰ੍ਹਾਂ ਵੀ ਤੁਸੀਂ ਮਾਤਾ ਮੋਹਣੀ ਨੂੰ ਬੇਨਤੀ ਕਰਿਆ ਕਰੋਗੇ, ਮਾਤਾ ਮੋਹਣੀ ਤੁਹਾਡੀ ਹਰ ਇੱਕ ਮਨੋਕਾਮਨਾ ਪੂਰਨ ਕਰੇਗੀ ਔਰ ਜਿਸ ਦਾ ਵੀ ਤੁਸੀਂ ਵਸ਼ੀਕਰਨ ਕਰਨਾ ਹੋਵੇਗਾ, ਉਹ ਵਸ਼ੀਕਰਨ ਵੀ ਹੋਵੇਗਾ। ਦੋਸਤੋ, ਉਹ ਹੁਣ ਮਾਤਾ ਸ਼ਾਮ ਕੌਰ ਮੋਹਣੀ ਦਾ ਮੰਤਰ ਕੀ ਹੈ, ਕਿਹੜਾ ਮੰਤਰ ਹੈ, ਪਾਠ ਹੈ, ਉਹਦੇ ਵੱਲ ਚੱਲੀਏ। ਇਸ ਮੰਤਰ ਨੂੰ ਚੰਗੀ ਤਰ੍ਹਾਂ ਕੰਠ ਕਰਕੇ ਉਸ ਤੋਂ ਬਾਅਦ ਹੀ ਤੁਸੀਂ ਇਸ ਮੰਤਰ ਨੂੰ ਸਿੱਧ ਕਰਨਾ ਹੈ ਦੱਸੀ ਹੋਈ ਵਿਧੀ ਦੇ ਅਨੁਸਾਰ। ਸੋ ਦੋਸਤੋ, ਮਾਤਾ ਸ਼ਾਮ ਕੌਰ ਮੋਹਣੀ ਦਾ ਉਹ ਮੰਤਰ ਇਸ ਤਰ੍ਹਾਂ ਹੈ। ਆਦੇਸ਼ ਆਦੇਸ਼ ਆਦੇਸ਼, ਗੁਰੂ ਕੋ ਆਦੇਸ਼, ਰਾਜਾ ਪਰਜਾ ਕਰੇ ਮੇਲ, ਦੇਖਾਂ ਮੋਹਣੀ ਤੇਰਾ ਖੇਲ, ਫੂਲ ਫੂਲ ਕੀ ਬਾਸ਼ਨਾ ਚੱਲੇ, ਹੱਥ ਪੇ ਹਨੂਮਾਨ ਚੱਲੇ, ਪਤਾਲ ਭੈਰੋਂ ਚੱਲੇ, ਮੋਹਣੀ ਚੱਲੀ ਅਸਮਾਨੋਂ ਆਵੇ, ਫਲਾਨਾ ਮੇਰੇ ਕੋ ਦੇਖੇ ਪਾਉ ਪੜੇ, ਔਰ ਕੋ ਦੇਖੇ ਸੜ ਮਰੇ। ਦੋਸਤੋ, ਜਿੰਨਾ ਚਿਰ ਇਕਤਾਲੀ ਦਿਨ ਤੁਸੀਂ ਇਹਦਾ ਜਾਪ ਕਰਨਾ, ਜਿੱਥੇ ਫਲਾਨਾ ਹੈ ਉੱਥੇ ਫਲਾਨਾ ਹੀ ਕਹਿਣਾ ਹੈ। ਜਦੋਂ ਇਹ ਮੰਤਰ ਤੁਹਾਡਾ ਸਿੱਧ ਹੋ ਗਿਆ, ਕਿਸੇ ਲਈ ਕਰਦੇ ਆ, ਤਾਂ ਫਿਰ ਜਿਹਦੇ ਲਈ ਵੀ ਤੁਸੀਂ ਇਹ ਜਾਪ ਕਰਨਾ ਹੈ ਉਹਦਾ ਤੁਸੀਂ ਨਾਮ ਲੈਣਾ ਹੈ। ਜਿੱਥੇ ਫਲਾਨਾ ਹੈ, ਫਲਾਨੇ ਦੀ ਜਗ੍ਹਾ ਉਸ ਦਾ ਨਾਮ ਲੈ ਲੈਣਾ ਹੈ। ਫਲਾਨਾ ਉਹਦਾ ਨਾਮ ਲੈ ਕੇ ਮੇਰੇ ਕੋ ਦੇਖੇ ਪਾਉ ਪੜੇ, ਇਸ ਤਰ੍ਹਾਂ ਕਰਨਾ ਹੈ। ਮੰਤਰ ਅਗਲਾ ਇਸ ਤਰ੍ਹਾਂ ਹੈ। ਔਰ ਕੀ ਉਠਲਾ ਉਠੇ, ਆਪ ਕੀ ਬਿਠਲਾ ਬੈਠੇ, ਮੇਰੇ ਗੁਰੂ ਕੀ ਸ਼ਕਤ, ਹਮ ਤੁਮਾਰੀ ਭਗਤ।
ਚੱਲੇ ਮੰਤਰ ਫੁਰੇ ਬਾਚਾ, ਦੇਖਾਂ ਸ਼ਾਮ ਕੌਰ ਮੋਹਣੀ ਤੇਰੇ ਸ਼ਬਦ ਕਾ ਤਮਾਸ਼ਾ। ਸੋ ਦੋਸਤੋ, ਇਹ ਮਾਤਾ ਸ਼ਾਮ ਕੌਰ ਮੋਹਣੀ ਜੀ ਦਾ ਸ਼ਬਦ ਹੈ, ਜਿਹਨੂੰ ਤੁਸੀਂ ਚੰਗੀ ਤਰ੍ਹਾਂ ਕੰਠ ਕਰਕੇ ਹੀ ਇਹਦੀ ਸਿੱਧੀ ਕਰਨੀ ਹੈ। ਦੱਸੀ ਹੋਈ ਵਿਧੀ ਦੇ ਅਨੁਸਾਰ ਤੁਸੀਂ ਸਿੱਧੀ ਕਰੋਗੇ ਤਾਂ ਤੁਸੀਂ ਜ਼ਰੂਰ ਕਾਮਯਾਬ ਹੋਵੋਗੇ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਲਈ ਜੈ ਪੀਰਾਂ ਦੀ।